ਵੇਖੋ ਜੀ, ਗੱਲ ਤੇ ਇਹ ਆ ਵੀ ਸਰਕਾਰਾਂ ਪਹਿਲੋਂ ਵੀ ਗਈਆਂ ਤੇ ਸਰਕਾਰ ਇਹੀ ਆਪ ਹੀ ਲੈ ਕੇ ਆਂਦੀ ਤੇ ਚੁਣੀ ਵੀ ਬੜੇ ਮਾਨ ਤਾਨ ਨਾਲ, ਤੇ ਸਭ ਤੋਂ ਵੱਧ ਜਿਹੜੇ ਲੱਡੂ ਆ ਸਾਡੇ ਮਹਿਕਮੇ ਨੇ ਵੰਡੇ ਵੀ ਸਾਡੀ ਆਮ ਪਾਰਟੀ ਦੀ ਸਰਕਾਰ ਆ ਗਈ, ਸਾਡਾ ਕੋਈ ਮਸਲਾ ਹੱਲ ਹੋ ਜੂ। ਮਸਲਾ ਸਾਡਾ ਇਹ ਆ ਵੀ ਕੱਚੇ ਮੁਲਾਜ਼ਮ ਪੱਕੇ ਕਰੋ ਤੇ ਪੰਦਰਾਂ ਸਾਲ ਸਾਨੂੰ ਹੋ ਗਏ ਅਸੀਂ ਘੱਟ ਤਨਖਾਹਾਂ ਲੈ ਕੇ ਤੇ ਬੁਰੇ ਹਾਲਾਤ ਵਾ ਸਾਡੇ ਘਰਾਂ ਦੇ, ਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਆਉਣ ਸਾਰ ਜਿਹੜੇ ਮੁਲਾਜ਼ਮ ਪੱਕੇ ਕੀਤੇ ਜਾਣਗੇ। ਹੁਣ ਇੱਕ ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ ਉੱਥੇ, ਤੇ ਉਹਨਾਂ ਨੇ ਅਧਿਕਾਰੀਆਂ ਨੂੰ ਕਹਿ ਦਿੱਤਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਜਿਹੜੇ ਮੁਲਾਜ਼ਮ ਠੇਕੇ ਤੇ ਆ, ਠੇਕੇਦਾਰ ਬਾਹਰ ਕਰਕੇ ਇਹਨਾਂ ਨੂੰ ਪੱਕੇ ਕੀਤਾ ਜਾਏ। ਪਰ ਉਹ ਅਧਿਕਾਰੀ ਜਿਹੜੇ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ, ਨਾ ਤਾਂ ਟਰਾਂਸਪੋਰਟ ਮੰਤਰੀ ਸਾਹਿਬ ਮੰਨਦੇ ਇਸ ਗੱਲ ਨੂੰ। ਤੇ ਹੁਣ ਆ ਘਰ ਕੇ ਅਸੀਂ ਸਟ੍ਰਾਈਕ ਕਰਤੀ ਆ, ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਆ। ਤੇ ਕੱਲ੍ਹ ਨੂੰ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਅਸੀਂ ਘਿਰਾਓ ਕਰਾਂਗੇ ਚੰਡੀਗੜ੍ਹ, ਉਹਨਾਂ ਨੂੰ ਪੁੱਛਾਂਗੇ ਵੀ ਸਾਨੂੰ ਤੁਸੀਂ ਜਿਹੜਾ ਕਿਹਾ ਵੀ ਪੱਕੇ ਕਰਾਂਗੇ ਤੇ ਥੱਲੇ ਕਰਦੇ ਨਹੀਂ ਕਿ ਜਾਂ ਸਾਡੇ ਨਾਲ ਮਖੌਲ ਕਰਦੇ ਜੇ। ਇਹਦਾ ਕਰਕੇ ਮ- ਅਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਸਾਡਾ ਕੋਈ ਮਸਲਾ ਹੱਲ ਕਰੋ।
ਨੈਕਸਟ ਸਟੈਪ?
ਅਗਲਾ ਸਟੈਪ ਫਿਰ ਹੜਤਾਲ ਲੰਬੀ ਵੀ ਜਾ ਸਕਦੀ ਆ ਤੇ ਮੋਰਚਾ ਜਿਹੜਾ ਉੱਥੇ ਪੱਕਾ ਵੀ ਹੋ ਸਕਦਾ।
ਬਲਜੀਤ ਸਿੰਘ ਗਿੱਲ।
ਬਲਜੀਤ ਜੀ, ਅਹ ਅੱਜ ਕਿਹੜੇ ਕਿਹੜੇ ਅਹ ਜਿਹੜੀ ਯੂਨਿਟ ਦੀ ਹੜਤਾਲ ਆ, ਕਿੰਨੇ ਦਿਨ ਦੀ ਹੜਤਾਲ ਆ ਔਰ ਕਿਉਂ?
ਵੇਖੋ ਜੀ, ਪੰਜਾਬ ਰੋਡ ਇਹ ਪਨਬੱਸ ਪੀਆਰਟੀਸੀ ਦੀ ਹੜਤਾਲ ਆ। ਇਹ ਕੁੱਲ ਸਤਾਈ ਡਿਪੂਆਂ ਦੀ ਹੜਤਾਲ ਆ। ਅੱਜ ਸਤਾਈ ਡਿਪੂ ਜਿਹੜੇ ਬੰਦ ਆ ਔਰ ਉਹ ਮੁੱਖ ਮੰਤਰੀ ਸਾਹਿਬ ਨਾਲ ਪਹਿਲਾਂ ਮੀਟਿੰਗਾਂ ਵੀ ਹੋਈਆਂ ਸਾਡੀਆਂ ਔਰ ਇੱਕ ਇੱਕ ਮਹੀਨੇ ਦਾ ਇੱਕ ਮਹੀਨੇ ਦਾ ਉਹਨਾਂ ਟਾਈਮ ਲਿਆ ਸੀ। ਅੱਜ ਪੰਜ ਛੇ ਮਹੀਨੇ ਹੋ ਗਏ ਆ, ਉਹ ਸਾਡੀਆਂ ਮੰਗਾਂ ਤੇ ਕੋਈ ਉਹਨਾਂ ਗੌਰ ਨਹੀਂ ਕੀਤੀ। ਫਿਰ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ ਸਾਡੀ ਔਰ ਉਹਦੇ ਵਿੱਚ ਵੀ ਪਹਿਲਾਂ ਅਸੀਂ ਨੋਟਿਸ ਦਿੱਤੇ ਆ ਐਮਐਲਏ ਨੂੰ, ਮੰਗ ਪੱਤਰ ਵੀ ਦਿੱਤੇ ਆ ਮੰਤਰੀਆਂ ਨੂੰ, ਔਰ ਉਹਦੇ ਵਿੱਚ ਵੀ ਕੋਈ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ, ਸਗੋਂ ਐਵੇਂ ਜਿਸ ਤਰ੍ਹਾਂ ਮਖੌਲ ਜੇ ਕਰੀਦੇ ਇਦਾਂ ਦੀ ਉਹਨਾਂ ਨੇ ਗੱਲ ਕੀਤੀ ਆ। ਇਸ ਕਰਕੇ ਬਾਕੀ ਜਿਹੜੀ ਪਾਲਿਸੀ ਬਣਾਈ ਉਹਨਾਂ ਨੇ, ਉਹ ਵੀ ਕੋਈ ਮਤਲਬ ਟਰਕਾਉਣ ਜੀ ਵਾਲੀ ਗੱਲ ਆ ਕਿ ਪਾਲਿਸੀ ਕੋਈ ਉਹਦੇ ਵਿੱਚ ਕੋਈ ਰੂਲਜ਼ ਨਹੀਂ ਬਣਾਏ, ਕੋਈ ਕੋਈ ਤਨਖਾਹ ਦਾ ਵਾਧਾ ਨਹੀਂ ਆ, ਕੋਈ ਸਗੋਂ ਘਟਾਉਣ ਦੀ ਗੱਲ ਕੀਤੀ ਉਹਨਾਂ ਨੇ। ਤੇ ਇਸ ਕਰਕੇ ਅਸੀਂ ਜਿਹੜਾ ਹੜ- ਹੜਤਾਲ ਤੇ ਜਿਹੜੀ ਤਿੰਨ ਦਿਨ ਦੀ ਹੜ- ਹੜਤਾਲ ਆ। ਮੁੱਖ ਮੰਗਾਂ ਸਾਡੇ ਜੀ, ਵੇਖੋ, ਪੰਦਰਾਂ ਸਾਲ ਹੋ ਗਏ ਸਾਨੂੰ ਅਹ ਇਹਦੇ ਪੰਜਾਬ ਰੋਡੇ ਪਨ ਬੱਸ ਪੀਆਰਟੀਸੀ ਦੇ ਵਿੱਚ ਸਾਨੂੰ ਭਰਤੀ ਹੋਇਆ ਨੂੰ, ਔਰ ਪਹਿਲਾਂ ਇਹਨਾਂ ਨੇ ਟੈਸਟ ਲੈ ਕੇ ਸਾਨੂੰ ਬਹੁਤ ਸਾਰੀਆਂ ਟ੍ਰੇਨਿੰਗਾਂ ਲਾ ਕੇ ਤੇ ਫਿਰ ਸਾਨੂੰ ਇਹਨਾਂ ਰੱਖਿਆ ਸੀ। ਉਹ ਅੱਜ ਫਿਰ ਇਹਨਾਂ ਯੂਨੀਵਰਸਿਟੀ ਟੈਸਟ ਲੈ ਕੇ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਟੈਸਟ ਲਿਆ ਵਾ, ਫਿਰ ਰੱਖਿਆ, ਫਿਰ ਵੀ ਉਹਨਾਂ ਨੂੰ ਨਹੀਂ ਪੱਕਾ ਕੀਤਾ। ਇਹ ਕਰਕੇ ਫਿਰ ਹੁਣ ਅੱਜ ਫਿਰ ਉਹ ਸਫਾਈ ਸੇਵਕਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ ਆਊਟਸੋਰਸ ਵਾਲਿਆਂ ਨੂੰ ਕਿ ਇਹਨਾਂ ਨੂੰ ਕੰਟਰੈਕਟ ਤੇ ਲਿਆ ਜਾਂਦਾ ਵਾ, ਪਰ ਸਾਡੇ ਟੈਸਟ ਵੀ ਲਏ ਆ, ਸਾਨੂੰ ਕਿਤੇ ਨਾ ਕਿਤੇ ਫੇਰ ਕਹਿੰਦੇ ਆ ਅੱਜ ਫੇਰ ਤੁਸੀਂ ਟੈਸਟ ਦਿਓ। ਇਹ ਕਰਕੇ ਇਹ ਮਤਲਬ ਰੋਸ ਦੇ ਵਜੋਂ ਸਾਡੀ ਜਿਹੜੀ ਤਿੰਨ ਦਿਨ ਦੀ ਹੜਤਾਲ ਆ। ਕੱਲ੍ਹ ਸਾਡੀ ਅਸੀਂ ਜਾ ਰਹੇ ਹਾਂ ਮੁੱਖ ਮੰਤਰੀ ਸਾਹਿਬ ਦਾ ਧਰਨਾ ਘਿਰਾਓ ਕਰਨ, ਔਰ ਪਰਸੋਂ ਆਪਾਂ ਫਿਰ ਆਪਣੀ ਰਾਜਨੀਤੀ ਕੋਈ ਮੀਟਿੰਗ ਕਰਕੇ ਫਿਰ ਅੱਗੇ ਦੀ ਬਣਾਵਾਂਗੇ। ਹੋ ਸਕਦਾ ਅਣਮਿੱਥੇ ਦੀ ਹੜਤਾਲ। ਵੇਖੋ, ਤਿੰਨ ਹਜ਼ਾਰ ਦੇ ਲਾਗੇ ਸਾਡੀ ਕੋਈ ਬੱਸ ਆ ਜਿਹੜੀ ਬੰਦ ਆ ਪੂਰੇ ਪੰਜਾਬ ਦੀ।